ਸੀ ਤਾਂ ਕੀ ਕਹਿਣਾ ਚਾਹੋਗੇ, ਕੀ ਕੀ ਜਿਹੜੇ ਇੱਥੇ ਕਮੀਆਂ ਦੇਖੀਆਂ? ਜਿਵੇਂ ਆਪਾਂ ਜ਼ਮੀਨ ਦੀ ਗੱਲ ਕਰ ਲਈਏ, ਲੈਂਡ ਪੂਲਿੰਗ ਤਹਿਤ ਜਿਹੜੀ ਜ਼ਮੀਨਾਂ ਨੂੰ ਸਰਕਾਰ ਰੋਕ ਰਹੀ ਹੈ, ਤਾਂ ਇੱਥੇ ਕਾਫੀ ਜਿਹੜੀ ਜ਼ਮੀਨ ਪਈ ਹੈ, ਜ਼ਿਲ੍ਹੇ ਦੇ ਅੰਦਰ ਹਜ਼ਾਰਾਂ ਏਕੜ ਜ਼ਮੀਨ ਪਈ ਹੈ, ਫਿਰ ਵੀ ਜਿਹੜੀ ਪ- ਅ- ਉਪਜਾਊ ਜ਼ਮੀਨ ਹੈ ਕਿਸਾਨਾਂ ਦੀ, ਉਹਦੇ ਉੱਤੇ ਵੱਡਾ ਇੱਕ ਹਮਲਾ ਬੋਲਿਆ ਜਾ ਰਿਹਾ ਹੈ।
ਦੇਖੋ, ਅੱਜ ਅਸੀਂ ਜੋ ਭਗਵੰਤ ਮਾਨ ਨੇ ਲੈਂਡ ਪੂਲਿੰਗ ਪਾਲਿਸੀ ਜਾਰੀ ਕੀਤੀ ਹੈ, ਜਿਹਦੇ ਤਹਿਤ ਸਾਢੇ ਪੈਂਹਠ ਹਜ਼ਾਰ ਏਕੜ ਵੱਖ-ਵੱਖ ਜ਼ਿਲ੍ਹਿਆਂ ਦੀ ਜ਼ਮੀਨ ਉਹਦੇ ਵਿੱਚ ਆਈ ਹੈ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਆਏ ਹਾਂ, ਤਾਂ ਮਾਨਸਾ ਜ਼ਿਲ੍ਹੇ ਦੀ ਵੀ ਦੋ ਸੌ ਅਠਾਰਾਂ ਏਕੜ, ਦੋ ਸੌ ਬਾਰਾਂ ਏਕੜ ਜ਼ਮੀਨ ਮਤਲਬ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਹਨਾਂ ਨੇ ਰੋਕਣੀ ਹੈ। ਉਹਦੇ 'ਤੇ ਅਸੀਂ ਪ੍ਰੋਗਰਾਮ ਵੀ ਦਿੱਤੇ ਹੋਏ ਨੇ ਕਈ। ਇੱਕ ਤਾਂ ਤੀਹ ਤਰੀਕ ਨੂੰ ਇੱਥੇ ਮਾਨਸਾ ਦੇ ਵਿੱਚ ਵੀ ਵੱਡਾ ਟਰੈਕਟਰ ਮਾਰਚ ਹੋ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ 'ਤੇ। ਅੱਗੇ ਤਿਆਰੀ ਅਸੀਂ ਜਿਹੜੀ ਵੱਡਾ ਇਕੱਠ ਕਰਨਾ, ਮਤਲਬ ਜ਼ਿਲ੍ਹਾ ਲੁਧਿਆਣੇ ਦੀ ਮੰਡੀ ਮੁੱਲਾਂਪੁਰ ਦੇ ਵਿੱਚ, ਉਹ ਲੱਖਾਂ ਦਾ ਇਕੱਠ ਕਰਕੇ ਉੱਥੇ ਅਸੀਂ ਪਾਲਿਸੀ ਦੇ ਵਿਰੁੱਧ ਇੱਕ ਨਵਾਂ ਐਲਾਨ ਕਰਾਂਗੇ, ਜਿਹਦੇ ਅੱਗੇ ਟਿਕ ਨਹੀਂ ਸਕਣੀ ਪੰਜਾਬ ਸਰਕਾਰ। ਜਿੱਥੋਂ ਤੱਕ ਇਹਨਾਂ ਦੀ ਇਹ ਜ਼ਮੀਨ ਅਕਵਾਇਰ ਕਰਨ ਦਾ ਸਵਾਲ ਆ, ਪਹਿਲਾਂ ਵੀ ਜ਼ਮੀਨਾਂ ਅਕਵਾਇਰ ਕਰਨਾ। ਅੱਜ ਜਿਸ ਜਗ੍ਹਾ 'ਤੇ ਅਸੀਂ ਬੈਠੇ ਹਾਂ, ਇਹਦਾ ਅਸੀਂ ਜਾਇਜ਼ਾ ਲੈਣ ਆਏ ਸੀ। ਇਹ ਜ਼ਮੀਨ ਰੱਲਾ ਪਿੰਡ ਦੀ ਆ। ਇਸ ਪਿੰਡ ਦੇ ਵਿੱਚ ਉੱਨੀ ਸੌ ਅਠੱਤਰ ਦੇ ਵਿੱਚ ਬਾਦਲ ਸਰਕਾਰ ਸੀ, ਉਦੋਂ ਕਾਫੀ ਜ਼ਮੀਨ ਇੱਥੇ ਰੋਕੀ ਸੀ ਇਹਨਾਂ ਨੇ ਕਿ ਮਜ਼ਦੂਰਾਂ ਨੂੰ ਕਲੋਨੀਆਂ ਦੇਵਾਂਗੇ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ। ਆਹ ਇੱਧਰਲੇ ਪਾਸੇ ਜਿੱਧਰ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਅਠਾਰਾਂ ਵੀਹ ਕਿੱਲੇ ਜ਼ਮੀਨ ਆ ਇਹ, ਜਿਹੜੀ ਕਲੋਨੀਆਂ ਪਾਈਆਂ ਵੀ ਹੋਈਆਂ ਕੁਛ, ਉਹਨਾਂ ਦਾ ਵੀ ਤੁਸੀਂ ਹਾਲ ਦੇਖੋਗੇ। ਕਿਸੇ ਮਜ਼ਦੂਰ ਨੂੰ ਨਹੀਂ ਦਿੱਤੀ। ਜ਼ਮੀਨ ਪੰਚਾਇਤ ਦੀ ਸੀ, ਪੰਚਾਇਤ ਦੀ ਜਿਹੜੀ ਉਪਜਾਊ ਜ਼ਮੀਨ ਸੀ ਉਹ ਰੋਕ ਕੇ ਇਹਨਾਂ ਨੇ ਬੰਜਰ ਬਣਾ ਦਿੱਤੀ ਹੈ, ਉਵੇਂ ਹੀ ਪਈ ਹੈ। ਇਹਨੂੰ ਲਗਭਗ ਪੰਤਾਲੀ ਸਾਲ ਹੋ ਗਏ। ਇਵੇਂ ਜਿਵੇਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪਿੰਡ ਠੂਠਿਆਂ ਵਾਲੀ ਦੀ ਦੋ ਸੌ ਬਾਰਾਂ ਕਿੱਲੇ ਉਹ ਜਿਹੜੀ ਨਵੀਂ ਮਤਲਬ ਅਕਵਾਇਰ ਕਰਨ ਜਾ ਰਹੇ ਆ। ਇਵੇਂ ਜਿਵੇਂ ਪਿੰਡ ਇੱਥੇ ਜੋਗੀ ਪੀਰ ਹੈ, ਉਹਨਾਂ ਦੀ ਇੱਕ ਸੌ ਇੱਕ ਸੌ ਅਠਾਰਾਂ ਕਿੱਲੇ ਪਿੰਡ ਜੋਗੀ ਪੀਰਾਂ ਦੀ ਜਿਹੜੀ ਹੈਗੀ ਹੈ, ਜਿਹੜੀਆਂ ਜਣੀ ਜੰਗਲ ਤਾਂ ਬਣ ਗਏ ਆ ਉਹ, ਉੱਥੇ ਜੋ ਕੁਛ ਇਹ ਕਹਿੰਦੇ ਉਹ ਨਹੀਂ ਕੀਤਾ ਇਹਨਾਂ ਨੇ।
ਅਠਾਰਾਂ।
ਅਸੀਂ ਹੁਣ ਵੀ ਇਹ ਗੱਲ ਦਾਅਵੇ ਨਾਲ ਕਹਿੰਦੇ ਹਾਂ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜ਼ਮੀਨਾਂ ਅਕਵਾਇਰ ਕਰ ਰਹੇ ਨੇ, ਉਹਨਾਂ ਦਾ ਵੀ ਹਾਲ ਇਹੀ ਹੋਣਾ। ਉਪਜਾਊ ਜ਼ਮੀਨਾਂ ਇਹਨਾਂ ਨੇ ਖੰਜਰ ਬਣਾ ਦੇਣੀਆਂ ਜਾਣੀ, ਜਦੋਂ ਕਿ ਕੌਮੀ ਘਾਟਾ ਵੀ ਇੱਕ ਪੰਜਾਬ ਨੇ ਕੇਂਦਰੀ ਅਨਾਜ ਭੰਡੂਰ ਦੇ ਵਿੱਚ ਵੱਡਾ ਯੋਗਦਾਨ ਪਾਇਆ, ਇਸੇ ਜ਼ਮੀਨ ਚੋਂ ਪਾਇਆ ਨਾ ਅਸੀਂ। ਪਰ ਇਹ ਥਾਂ ਥਾਂ ਦੇ ਉੱਤੇ ਪੈਂਹਠ ਹਜ਼ਾਰ ਏਕੜ ਹੁਣ ਖੋਲੀ, ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆ ਗਈ, ਇਹੋ ਜਿਹੀਆਂ ਕਲੋਨੀਆਂ ਦੇ ਤਹਿਤ ਮਤਲਬ ਖਾਲੀ ਰਖਾਈ ਪਈ ਹੈ।
ਇਹ ਪੰਜਾਬ ਨੂੰ ਵੀ ਘਾਟਾ, ਹੌਲੀ ਹੌਲੀ ਪੰਜਾਬ ਦੇ ਹੱਥੋਂ ਜ਼ਮੀਨ ਖੁੱਸ ਜਾਣੀ ਹੈ ਇਹ। ਤੇ ਇਹ ਜਿਹੜਾ ਕੇਂਦਰੀ ਅਨਾਜ ਪੂਲ ਦੇ ਵਿੱਚ ਅਨਾਜ ਪਾਉਣਾ ਹੁੰਦਾ ਹੈ, ਉਹਨੂੰ ਵੀ ਘਾਟਾ ਹੈ। ਮੈਂ ਕਹਿੰਦਾ ਕੋਈ ਵੀ ਸਰਕਾਰ ਇਹੋ ਜਿਹੀ ਨਹੀਂ ਹੋਊ ਜਿਹੜੀ ਆਪਦੇ ਕੁਦਰਤੀ ਸੋਮਿਆਂ ਨੂੰ ਖਤਮ ਕਰਦੀ ਹੋਵੇ। ਪੰਜਾਬ ਕੋਲੇ ਦੋ ਹੀ ਕੁਦਰਤੀ ਸੋਮੇ ਆ, ਇੱਕ ਉਪਜਾਊ ਜ਼ਮੀਨ ਤੇ ਇੱਕ ਦਰਿਆਵਾਂ ਦਾ ਪਾਣੀ, ਹੋਰ ਕੁਛ ਨਹੀਂ ਹੈ ਮਤਲਬ ਪੰਜਾਬ ਕੋਲੇ। ਇਹ ਜਿਹੜੀ ਉਪਜਾਊ ਧਰਤੀ ਉਹ ਵੀ ਖਤਮ ਕਰ ਰਹੀ ਹੈ, ਪਹਿਲੀਆਂ ਸਰਕਾਰਾਂ ਨੇ ਵੀ ਕਰੀ, ਹੁਣ ਵਾਲੀ ਉਦੋਂ ਤੇਜ਼ੀ ਨਾਲ ਕਰ ਰਹੀ ਹੈ। ਇਹੀ ਹਾਲ ਪਾਣੀਆਂ ਦਾ, ਉਹਦੇ ਤੇ ਕਿਤੇ ਆਪਾਂ ਫੇਰ ਗੱਲ ਕਰਾਂਗੇ। ਤੁਸੀਂ ਆ ਨਿਗਾਹ ਮਾਰਿਓ ਕਿ ਕੋਈ ਮਜ਼ਦੂਰ ਇਹਦੇ ਵਿੱਚ ਵੱਸਦਾ ਵੀ ਹੈ, ਕਿਸੇ ਨੂੰ ਕਬਜ਼ਾ ਦਿੱਤਾ ਵੀ ਹੈ, ਤੇ ਜਾਂ ਫਿਰ ਕਿਉਂ ਇੰਨੀ ਜ਼ਮੀਨ ਹੈ ਜਿਹੜੀ ਉਹ ਇੱਥੇ ਖੰਜਰ ਬਣਾ ਦਿੱਤੀ, ਤੇ ਇਹਦੀ ਜਵਾਬਦੇਹ ਕੌਣ ਹੈ ਇਹਦਾ?
ਪ੍ਰਧਾਨ ਜੀ, ਇੱਕ ਹੋਰ
ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ, ਬੇਸ਼ੱਕ ਇਹ ਝੂਠ ਮਾਰ ਰਹੀ ਹੈ ਪੰਜਾਬ ਸਰਕਾਰ ਕਿ ਆਪਦੀਆਂ ਜ਼ਮੀਨਾਂ ਵੇਚੋ, ਵਾਹੋ, ਲੋਨ ਲਓ, ਕੁਛ ਵੀ ਕਰੋ, ਪਰ ਇਹ ਨਿਰਾ ਝੂਠ ਹੈ। ਉਹਦੇ ਖਸਰਾ ਨੰਬਰ ਮਤਲਬ ਜਨਤਕ ਕਰਤੇ ਇਹਨਾਂ ਨੇ ਕਿ ਆਹ ਆਹ ਖਸਰਾ ਨੰਬਰ ਉਹਦੇ ਵਿੱਚ ਆ ਚੁੱਕੇ ਨੇ, ਤੇ ਜਿਹੜੇ ਤਹਿਸੀਲਦਾਰ ਆ ਉਹਨਾਂ ਨੇ ਨੋਟਿਸ ਭੇਜਤੇ ਥੱਲੇ, ਕੋਈ ਲੋਨ ਨਹੀਂ ਮਿਲੂਗਾ, ਕੋਈ ਕਰਜ਼ਾ ਨਹੀਂ ਲਿਆ ਜਾਊਗਾ, ਕੋਈ ਉਹਦਾ ਮਤਲਬ ਵੇਚ ਵੱਟ ਨਹੀਂ ਹੋਊਗੀ, ਕੋਈ ਤਬਾਦਲਾ ਨਹੀਂ ਹੋਊਗਾ। ਅੱਜ ਤੋਂ ਉਹ ਰੁਕ ਚੁੱਕੀ ਹੈ ਜਿੱਥੇ ਜ਼ਮੀਨ ਹੋ ਗਿਆ, ਕਿਸਾਨ ਦੇ ਹੱਥੋਂ ਜੇ ਕਹਿਣਾ ਜਾ ਚੁੱਕੀ ਹੈ। ਹੁਣ ਤਾਂ ਇਹ ਜਿਵੇਂ ਮੋਦੀ ਨਹੀਂ ਸੀ ਤਾਲੇ ਮਾਰਦਾ ਜੋ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦੇ ਸੀ, ਬਾਅਦ ਦੇ ਵਿੱਚ ਅਮੈਂਡਮੈਂਟਾਂ ਕਰਾ ਲਓ, ਆਹ ਕਰਾ ਲਓ। ਹੁਣ ਇਹ ਵੀ ਪਹਿਲਾਂ ਤੀਹ ਹਜ਼ਾਰ ਕਿੱਲੇ ਦਾ ਦੇਵਾਂਗੇ ਜਿੰਨਾ ਚਿਰ ਉਸਾਰੀ ਨਹੀਂ ਹੁੰਦੀ, ਹੁਣ ਪੰਜਾਹ ਹਜ਼ਾਰ ਕਰਤਾ, ਪੰਜਾਹ ਤੋਂ ਬਾਅਦ ਕਹਿੰਦੇ ਲੱਖ ਦੇਵਾਂਗੇ। ਇਹ ਉਹ ਅਮੈਂਡਮੈਂਟਾਂ, ਇਹ ਅਮੈਂਡਮੈਂਟਾਂ ਨਾਲ ਨਹੀਂ ਸਰਨਾ। ਇੱਕੋ ਹੀ ਮੰਗ ਹੈ ਕਿ ਜਿਹੜੀ ਇਹ ਇੱਕ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਉਹਨੂੰ ਰੱਦ ਕਰੋ, ਵਰਨਾ ਲੋਕਾਂ ਦੇ ਤਿੱਖੇ ਰੋਹ ਦਾ ਸਾਹਮਣਾ ਕਰਨਾ ਪਊਗਾ।
ਜਿਵੇਂ ਜਾਗਰਤ ਕਰ ਰਹੇ ਹੋ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਦਾ ਕੋਈ ਵੀ ਬੰਦਾ ਜਾਂ ਜ਼ਮੀਨ ਦੇ ਵਿੱਚ ਨਾ ਹਿੱਸਾ ਪਾਵੇ, ਤਾਂ ਲੱਗਦਾ ਇਹ ਵੀ ਜ਼ਰੂਰੀ ਬਣਦਾ।
ਇੱਕ ਪਹਿਲਾ ਝੂਠ ਹੈ, ਇਹ ਦੂਜਾ ਝੂਠ ਹੈ ਉਹਨਾਂ ਦਾ ਕਿ ਲੋਕਾਂ ਤੋਂ ਅਸੀਂ ਸਹਿਮਤੀ ਨਾਲ ਲੈ ਰਹੇ ਹਾਂ। ਜੇ ਸਹਿਮਤੀ ਨਾਲ ਲੈ ਰਹੇ ਹੋ ਤਾਂ ਜਨਤਕ ਕਰੋ, ਅਖਬਾਰਾਂ ਨੂੰ ਦਿਓ ਕਿ ਆਹ ਪਿੰਡ ਇੰਨੇ ਲੋਕ ਆ ਸਹਿਮਤ ਹੋ ਗਏ, ਤੇ ਜਾਂ ਅਸੀਂ ਕਰ ਰਹੇ ਹਾਂ ਜਨਤਕ, ਕਿਉਂਕਿ ਭਾਰਤ ਜਿਹੜਾ ਸੰਵਿਧਾਨ ਹੈ ਭਾਰਤ ਦਾ, ਉਹਦੇ ਵਿੱਚ ਇੱਕ ਧਾਰਾ ਇਹ ਕਿ ਜਿਹੜੀ ਪੰਚਾਇਤ ਹੈ, ਪੰਚਾਇਤ ਤੋਂ ਅੱਗੇ ਜਿਹੜੀ ਗ੍ਰਾਮ ਸਭਾ ਪਿੰਡ ਦੀ, ਉਹ ਸਭ ਤੋਂ ਉੱਚਤਮ ਹੈ, ਉਹਦੇ ਫੈਸਲੇ ਨੂੰ ਕੋਈ ਰੱਦ ਨਹੀਂ ਸਕਦਾ। ਮੈਂ ਕਹਿੰਦਾ ਦਰਜਣਾ ਪਿੰਡਾਂ ਨੇ ਹੁਣ ਤੱਕ ਉਹ ਗ੍ਰਾਮ ਸਭਾ ਬੁਲਾ ਕੇ ਮਤੇ ਪਾਤੇ ਆ, ਕੋਈ ਨਹੀਂ ਪੁੱਛਦਾ ਉਹਨਾਂ ਮਤਿਆਂ ਨੂੰ। ਤੇ ਦੂਜੇ ਪਾਸੇ ਕਹਿ ਰਹੇ ਅਸੀਂ ਲੋਕਾਂ ਦੀ ਸਹਿਮਤੀ ਨਾਲ ਲੈਂਦੇ ਹਾਂ। ਜੇ ਸਹਿਮਤੀ ਹੈ ਤਾਂ ਫਿਰ ਗ੍ਰਾਮ ਸਭਾਵਾਂ ਦੇ ਮਤੇ ਕਿਉਂ? ਇਹ ਬਿਲਕੁਲ ਝੂਠ ਮਾਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਅਸੀਂ ਚੱਲਣ ਨਹੀਂ ਦੇਵਾਂਗੇ, ਜੱਗ ਜ਼ਾਹਰ ਕਰਾਂਗੇ, ਹਰ ਗੱਲ ਨੂੰ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ।
ਇਹ ਤਾਂ ਰਾਜ ਫਿਰ ਮਾਰਨਗੇ ਆਉਂਦਿਆਂ ਦੀ ਕਰੀ ਉੱਥੇ ਜਾ।
ਪਿੰਡ ਰੱਲੇ ਦੇ ਵਿੱਚ ਉੱਨੀ ਸੌ ਅਠੱਤਰ ਦੇ ਵਿੱਚ ਸਰਕਾਰ ਵੱਲੋਂ ਆਹ ਸਾਰੀਆਂ ਕਲੋਨੀਆਂ ਬਣਾਈਆਂ ਗਈਆਂ ਸੀ। ਦਿਖਾ ਰਹੇ ਹਾਂ, ਕੁਝ ਤਾਂ ਦਿਸ ਰਹੀਆਂ ਨੇ, ਕੁਝ ਦਰਖਤਾਂ ਦੇ ਵਿੱਚ ਲਪੇਟੀਆਂ ਗਈਆਂ, ਕੱਖਾਂ ਦੇ ਵਿੱਚ ਲਪੇਟੀਆਂ ਗਈਆਂ। ਜਿਵੇਂ ਆਹ ਟਾਹਲੀ ਥੱਲੇ ਹੈ, ਇਹ ਕਲੋਨੀ ਦਿਸ ਨਹੀਂ ਰਹੀ। ਲੱਖਾਂ ਕਰੋੜਾਂ ਰੁਪਈਆ ਲਾ ਕੇ ਸਰਕਾਰ ਨੇ ਬਹਾਨਾ ਬਣਾਇਆ ਸੀ ਕਿ ਅਸੀਂ ਮਜ਼ਦੂਰਾਂ ਨੂੰ ਪਲਾਟ ਕੱਟ ਕੇ ਦਿੰਦੇ ਹਾਂ, ਬੇ ਘਰਾਂ ਤੋਂ ਜਿਹੜੇ ਮਜ਼ਦੂਰ ਨੇਗੇ ਉਹਨਾਂ ਨੂੰ ਅਸੀਂ ਘਰ ਪਾ ਕੇ ਦਿੰਦੇ ਹਾਂ। ਪਰ ਆਹ ਦੇਖ ਲਓ, ਉੱਨੀ ਸੌ ਅਠੱਤਰ ਤੋਂ ਲਾ ਕੇ ਕਈ ਸਾਲ ਹੋ ਗਏ, ਤਕਰੀਬਨ ਉੱਨੀ ਸੌ ਅਠੱਤਰ ਤੋਂ ਲਾ ਕੇ ਦਹਾਕੇ ਸਾਲ ਲੰਘ ਗਏ, ਆਹ ਉਵੇਂ ਜਿਵੇਂ ਪਈਆਂ। ਤੇ ਕਾਰਨ ਕੀ ਹੈ? ਹਲ ਥੱਲਿਓਂ ਕਿਸਾਨਾਂ ਦੀ ਜ਼ਮੀਨ ਖੋਹ ਲਈ ਜਿਹੜੀ ਪੰਚਾਇਤ ਕੋਲੇ ਸੀ ਤੇ ਆਪਦਾ ਕਬਜ਼ਾ ਕਰ ਲਿਆ ਸਰਕਾਰ ਨੇ। ਤੇ ਮਜ਼ਦੂਰਾਂ ਦੇ ਘਰ ਉਵੇਂ ਜਿਵੇਂ ਝੁੱਗੀਆਂ ਝੋਪੜੀਆਂ ਨੇ, ਮਜ਼ਦੂਰ ਬੇਘਰੇ ਘਰ ਉਵੇਂ ਵੀ ਬੈਠੇ ਨੇ। ਆਹ ਦੇਖ ਲਓ, ਲੱਖਾਂ ਰੁਪਈਆ ਲਾ ਕੇ ਸਰਕਾਰੀ ਖਜ਼ਾਨੇ ਚੋਂ ਆਹ ਬਰਾਬਾਦ ਕਰਿਆ ਪਿਆ ਸਾਰਾ ਕੁਛ। ਤੇ ਜਿਹੜੀ ਪਿੰਡ ਰੱਲੇ ਦੇ ਕਿਸਾਨਾਂ ਨੇ ਇਹ ਪੰਚਾਇਤੀ ਜ਼ਮੀਨ ਹਿੱਸੇ ਠੇਕੇ ਤੇ ਦੇ ਕੇ ਇਹਦੇ 'ਚ ਉਪਜ ਪੈਦਾ ਕਰਨੀ ਸੀ, ਤਾਂ ਉਹ ਲੋਕਾਂ ਦੇ ਹਲਾਂ ਥੱਲਿਓਂ ਖਿੱਚ ਲਈ।